ਹਾਂਜੀ।
ਪ੍ਰੈਜ਼ੀਡੈਂਟ ਕੇਬਲ ਸੁਸਾਇਟੀ ਦਾ। ਸਾਡੀ ਇਹ ਕੇਵਲ ਵਿਹਾਰ ਵਿੱਚ ਸਾਰੇ ਵੈਟਰਨ ਰਹਿੰਦੇ ਨੇ, ਲੜਾਈਆਂ ਜਿਹੜੀਆਂ 1962 ਦੇ ਵਿੱਚ, 1965 ਦੇ ਵਿੱਚ ਤੇ 71 ਦੇ ਵਿੱਚ ਇੱਧਰ ਲੜਾਈਆਂ ਲੜ ਕੇ ਇੱਥੇ ਰਿਟਾਇਰ ਹੋ ਕੇ ਆਏ ਆ, ਉਹਨਾਂ ਵਾਸਤੇ ਇਹ ਬਣੀ ਸੀਗੀ ਕਲੋਨੀ।
ਹਾਂਜੀ।
ਤੇ ਇਹਦੇ ਵਿੱਚ ਉਹ ਅਸੀਂ ਸਮਝਿਆ ਸੀਗਾ ਕਿ ਜਦੋਂ ਆ ਕੇ ਚਲੋ ਆਰਾਮ, ਲੜਾਈਆਂ ਤੋਂ ਬਚ ਗਏ ਹੈਗੇ ਆ, ਇੱਥੇ ਆ ਕੇ ਆਰਾਮ ਕਰਾਂਗੇ। ਲੇਕਿਨ ਇਹਦੇ ਸਾਡੇ ਨਾਲ ਸਿਰ ਦੇ ਉੱਪਰ ਕੂੜੇ ਦਾ ਡੰਪ ਜਿਹੜਾ ਲੱਗ ਗਿਆ, ਇਹਨੇ ਸਾਡੀ ਹਾਲਤ ਬਹੁਤ ਖਰਾਬ ਕੀਤੀ ਹੈ। ਇਹਦੇ ਨਾਲ ਤੋਂ ਸਾਡੇ ਵੈਟਰਨ ਜਿਹੜੇ ਉਹ ਕਿ ਜਿਹੜੇ ਬਿਮਾਰ ਰਹੇ ਬਹੁਤ ਜ਼ਿਆਦਾ, 14-15 ਤੇ ਵਿਚਾਰੇ ਚੱਲ ਵਸੇ ਹੈਗੇ ਆ। ਉਹ ਤਾਂ ਇਹੀ ਕਹਿੰਦੇ ਸੀਗੇ ਕਿ ਇਹ ਮਰਨ ਨਾਲੋਂ ਅਸੀਂ ਕੁੱਤੇ ਦੀ ਮੌਤ ਅਸੀਂ ਮਰ ਗਏ ਹੈਗੇ ਆ ਗੰਦ ਦੇ ਵਿੱਚ, ਇਹ ਤੋਂ ਚੰਗਾ ਸੀ ਲੜਾਈ ਦੇ ਮੈਦਾਨ 'ਚ ਸ਼ਹੀਦ ਹੋ ਜਾਂਦੇ। ਲੋਕੀ ਯਾਦ ਤੇ ਕਰਦੇ, ਤਗਮੇ ਮਿਲਦੇ ਵੀ ਇਹ ਲੜਾਈ ਵੀ ਅੱਜ ਸ਼ਹੀਦ ਹੋਇਆ ਸੀਗਾ। ਇੱਥੇ ਸਾਨੂੰ ਕਿਹੜਾ ਪੁੱਛਦਾ, ਕੁੱਤੇ ਦੀ ਮੌਤ ਮਰ ਰਹੇ ਅਸੀਂ। ਹਜੇ ਵੀ ਹੋਰ ਵੀ ਤਿੰਨ ਚਾਰ ਹੋਰ ਵੀ ਬੰਦੇ ਪਏ ਹੈਗੇ ਆ ਜਿਹੜੇ ਕਿ ਬਹੁਤ ਬਿਮਾਰ ਨੇ, ਮੰਜੇ ਤੇ ਪਏ ਹੈਗੇ ਆ, ਬਹੁਤ ਬੁਰੀ ਹਾਲਤ ਦੇ ਵਿੱਚ ਹੈਗੇ ਆ। ਤੇ ਅਸੀਂ ਇਹਨਾਂ ਨੂੰ ਬਹੁਤ ਜ਼ੋਰ ਲਗਾਇਆ ਹੈਗਾ, ਬਹੁਤ ਤਰਲੇ ਕੀਤੇ ਹੈਗੇ ਆ, ਲੇਕਿਨ ਆਰਮੀ ਵਾਲਿਆਂ ਨੇ ਵੀ ਇਹਦੇ ਅਗੇਂਸਟ ਐਕਸ਼ਨ ਲਿਆ ਹੈਗਾ, ਲੇਕਿਨ ਇਹ ਜਿਹੜਾ ਹੈਗਾ ਮਿਊਨਿਸਪਲ ਕਾਰਪੋਰੇਸ਼ਨ ਔਰ ਜੋ ਐਡਮਿਨਿਸਟ੍ਰੇਸ਼ਨ ਹੈ, ਇਹਨਾਂ ਨੇ ਬਿਲਕੁਲ ਹੀ ਉਹਦੇ ਕੋਈ ਐਕਸ਼ਨ ਨਹੀਂ ਲਿਆ। ਹਮੇਸ਼ਾ ਸਾਨੂੰ ਝੂਠੇ ਵਾਅਦੇ ਸਾਡੇ ਕੀਤੇ ਹਨ ਤੇ ਸਾਨੂੰ ਇਸ ਤਰ੍ਹਾਂ ਬੜੇ ਪਰੇਸ਼ਾਨ ਨੇ ਕੀਤਾ ਹੈਗਾ। ਹੁਣ ਸਾਨੂੰ ਇਹ ਹੌਸਲਾ ਵੀ ਹੈਗਾ, ਹੁਣ ਜਿਵੇਂ ਐਕਸ਼ਨ ਕਮੇਟੀ ਇਹ ਬੜਾ ਜ਼ੋਰ ਲਗਾ ਰਹੀ ਹੈ, ਨਾਲ ਹੋਰ ਵੀ ਨਾਲ ਦੇ ਜੋ ਹੋਰ ਰੈਜ਼ੀਡੈਂਟਸ ਹੈਗੇ ਆ, ਉਹਨਾਂ ਨੇ ਮਿਲ ਕੇ ਮੁਹਿੰਮ ਛੇੜੀ ਹੈਗੀ ਹੈ ਤੇ ਸਾਨੂੰ ਇਹ ਤੇ ਹੁਣ ਬੜਾ ਹੌਸਲਾ ਹੋ ਗਿਆ ਹੈ ਕਿ ਸ਼ਾਇਦ ਹੁਣ ਜ਼ਰੂਰ ਇਹ ਜਿਹੜਾ ਇਹਦਾ ਹੱਲ ਕੋਈ ਨਾ ਕੋਈ ਨਿਕਲੇਗਾ। ਕਿਉਂ ਸਾਰੇ ਜਿਸ ਵੇਲੇ ਪਹਿਲੇ ਤਾਂ ਇਕੱਲੇ ਅਸੀਂ ਹੁੰਦੇ ਸੀ ਕੇਵਲ ਵਿਹਾਰ ਦੇ, ਉਸ ਤੋਂ ਬਾਅਦ ਵੀ ਸਾਰੇ ਜਦੋਂ ਮਿਲ ਗਏ ਸਾਡੇ ਨਾਲ, ਸਾਨੂੰ ਉਹਦੇ ਨਾਲ ਬੜਾ ਹੌਸਲਾ ਬਹੁਤ ਹੋ ਗਿਆ ਕਿ ਹੁਣ ਜ਼ਰੂਰ ਇੱਥੋਂ ਨਿਕਲ ਜਾਏਗਾ। ਕਿਉਂ ਸਾਡੇ ਤੇ ਜਿਹੜੇ ਕਿ ਰਿਸ਼ਤੇਦਾਰ ਹੈਗੇ ਆ, ਉਹਨਾਂ ਵੀ ਇੱਥੇ ਆਉਣਾ ਬੰਦ ਕਰ ਦਿੱਤਾ। ਉਹ ਕਹਿੰਦੇ ਅਸੀਂ ਆ ਕੇ ਬਿਮਾਰੀਆਂ ਥੋੜ੍ਹਾ ਲਾਉਣੀਆਂ।
ਜੁਆਇੰਟ ਐਕਸ਼ਨ ਕਮੇਟੀ ਮਾਡਲ town registered.
ਪ੍ਰਧਾਨ ਜੀ, ਆਹ ਜਿਹੜਾ ਤੁਸੀਂ ਧਰਨੇ ਤੇ ਬੈਠੇ, ਕੀ ਕਾਰਨ ਕੀ ਹੈ?
ਇਹ ਜਿਹੜਾ ਕੂੜੇ ਦੇ ਢੇਰ ਬਹੁਤ ਵੱਡੇ ਵੱਡੇ ਲਾਤੇ ਸਾਡੇ ਸੜਕ ਦੇ ਉੱਤੇ ਹੀ।
ਕਿਹੜੀ ਜਗ੍ਹਾ ਹੈ?
ਇਹ ਮਾਡਲ ਟਾਊਨ ਸ਼ਮਸ਼ਾਨ ਘਾਟ ਦੇ ਸਾਹਮਣੇ।
ਹਾਂਜੀ।
ਸ਼ਹਿਰ ਦੇ ਬਾਹਰੋਂ ਸਾਰਾ ਕੂੜਾ ਅੰਦਰ ਨੂੰ ਆ ਰਿਹਾ ਇੱਧਰ ਨੂੰ, ਉਹਦੇ ਕਰਕੇ ਬੈਠੇ ਆ। ਕਰੋਨਾ 'ਚ ਵੀ ਇਦਾਂ ਵੱਡੇ ਵੱਡੇ ਢੇਰ ਲਾਏ ਸੀਗੇ ਤੇ ਹੁਣ ਅੱਜ ਕੱਲ੍ਹ ਫੇਰ ਸਾਰੇ ਸ਼ਹਿਰ ਦੇ ਜਿਹੜੇ ਡੰਪ ਇਹਨਾਂ ਨੇ ਬੰਦ ਕਰੀ ਜਾਂਦੇ ਆ ਚੁੱਪਚਾਪ, ਇੱਥੇ ਸਾਰੇ ਢੇਰ ਮਾਡਲ ਟਾਊਨ 'ਚ ਲਿਆਈ ਜਾਂਦੇ।
ਇਹਦੇ ਬਾਰੇ ਤੁਸੀਂ ਕਾਰਪੋਰੇਸ਼ਨ ਨਾਲ ਕੋਈ ਗੱਲਬਾਤ ਕੀਤੀ ਹੈ?
ਕਾਰਪੋਰੇਸ਼ਨ ਦੇ ਜੀ 1000 ਚੱਕਰ ਮਾਰ ਚੁੱਕੇ ਹਾਂ ਅਸੀਂ ਇਹਨਾਂ ਕੋਲੋਂ, ਐਡੇ ਐਡੇ ਉਹਦੇ ਕਿ ਐਨਜੀਟੀ 'ਚ ਕੇਸ ਵੀ ਲਾਤਾ, ਪਰ ਪੋਲੂਸ਼ਨ ਬੋਰਡ ਨੂੰ ਵੀ ਦਿੱਤੇ ਆ, ਹਰ ਜਗ੍ਹਾ ਤੇ ਅਸੀਂ ਅਪਰੋਚ ਕੀਤੀ ਹੋਈ ਹੈ। ਮੀਡੀਆ ਦਾ ਪੂਰਾ ਸਾਥ ਸਾਨੂੰ ਮਿਲਿਆ, ਮੀਡੀਆ ਨੇ ਪੂਰਾ ਹਰ ਜਗ੍ਹਾ ਦੇ ਉੱਤੇ ਰੋਜ਼ ਹੀ ਸਾਡੀਆਂ ਅਖਬਾਰਾਂ 'ਚ ਇਹ ਚੀਜ਼ ਨੂੰ ਬਿਆਨ ਕੀਤਾ ਹੈ ਕਿ ਵੀ ਅਸੀਂ ਇਹ ਬਹੁਤ ਗਲਤ ਸਾਡੇ ਨਾਲ ਹੋ ਰਿਹਾ, ਇਹ ਚੀਜ਼ ਨੂੰ ਬੰਦ ਹੋਣਾ ਚਾਹੀਦਾ। ਇਸ 'ਚੋਂ ਇਹ ਕਲੋਨੀ ਹੈ ਜਿਹੜੀ ਕੇਵਲ ਵਿਹਾਰ, ਉਹਦੇ ਅੰਦਰ ਕੂੜਾ ਸੁੱਟਿਆ ਜਾ ਰਿਹਾ। ਅੱਛਾ ਜੀ। ਸਿਰਫ ਦੀਵਾਰ ਨਾ ਹੋਵੇ ਨਾ ਤੇ ਕਲੋਨੀ ਦੇ ਅੰਦਰ ਹੈ, ਸਾਹਮਣੇ ਹਾਊਸਿੰਗ ਬੋਰਡ ਕਲੋਨੀ ਹੈ। ਇਹ ਸਾਰੇ ਬੰਦੇ ਇੱਥੇ ਦੇ ਵਾਸੀ ਜਿਹੜੇ ਬਿਮਾਰ ਨੇ।
ਅੱਛਾ ਜੀ।
ਕਿਉਂਕਿ ਕੂੜੇ ਕਰਕੇ ਉਹ ਦੇਖੋ ਪੇੜ ਵੀ ਤੁਸੀਂ ਦੇਖੋ ਨਾ ਪਿੱਛੇ, ਉੱਥੇ ਪੇੜ ਜਿਹੜੇ ਆ ਸੁੱਕੇ ਪਏ ਆ।
ਅੱਛਾ ਜੀ।
ਉਹ ਕਿਉਂ ਸੁੱਕੇ ਪਏ ਨੇ? ਕਿਉਂ ਜ਼ਮੀਨ ਵੀ ਖਰਾਬ ਹੈ ਔਰ ਜਿਹੜੀ ਹਵਾ ਤਾਂ ਖਰਾਬ ਹੈ ਹੀ ਹੈ। ਉਹ ਜਿਹੜਾ ਇੱਥੇ ਸ਼ਮਸ਼ਾਨ ਘਾਟ ਆਉਂਦਾ, ਉਲਟੀਆਂ ਮਾਰਦਾ ਆ ਕੇ ਇੱਥੇ।
ਔਰ ਸਾਡਾ ਤਾਂ ਨਿਕਲਣਾ ਹੀ ਜਿਹੜਾ ਨਾ, ਉਹ ਬੱਚੇ ਜਾਂਦੇ ਇਨੋਸੈਂਟ ਸਕੂਲ, ਉਹ ਵੀ ਵਿਚਾਰੇ ਉਲਟੀਆਂ ਮਾਰਦੇ ਆ। ਨਾਲ ਇੱਧਰ ਮਦਰ ਟਰੇਸਾ ਵਾਲੇ ਬੱਚੇ ਹੈਗੇ ਨੇ, ਉਹ ਬਿਮਾਰ ਬੱਚੇ ਉਹਨਾਂ ਕੋਲ, ਉਹ ਵੀ ਸਾਰੇ ਬੜੇ ਪਰੇਸ਼ਾਨ ਹੈ।
ਜਿਹੜੇ ਕੇਵਲ ਵਿਹਾਰ ਬਾਰੇ ਕਹਿ ਰਹੇ ਹੋ, ਤੁਹਾਡੇ ਨਾਲ ਹੈਗੇ ਆ?
ਕੇਵਲ ਵਿਹਾਰ ਸਾਰੇ ਬੈਠੇ ਆ ਤੇ ਕਰਨਲ ਸਾਹਿਬ, 85 ਸਾਲ ਦੇ ਕਰਨਲ ਸਾਹਿਬ ਸਾਡੇ ਨਾਲ ਰੋਜ਼-ਰੋਜ਼ ਪੈਦਲ ਤੁਰਦੇ ਨੇ ਔਰ ਪੂਰਾ ਮੋਰਚਾ ਸੰਭਾਲੇ ਬੈਠੇ ਨੇ। ਦੱਸੋ, ਇਸ ਏਜ ਦੇ ਵਿੱਚ ਇਹਨਾਂ ਨੇ ਆਰਾਮ ਕਰਨਾ ਸੀਗਾ, ਹੁਣ ਇਹ ਸਾਡੇ ਨਾਲ ਇਹ ਵੀ ਲੱਗੇ ਹੋਏ ਨੇ। ਲੜਾਈਆਂ ਲੜ ਕੇ ਉਧਰੋਂ ਆਏ, ਹੁਣ ਫੇਰ ਲੜਾਈ ਲੜ ਰਹੇ ਆ।
ਤੁਹਾਨੂੰ ਕੀ ਲੱਗਦਾ, ਤੁਹਾਡੇ ਇਸ ਤਰ੍ਹਾਂ ਪ੍ਰਦਰਸ਼ਨ ਦੇ ਕਾਰਨ ਇਹਦਾ ਮਸਲਾ ਹੱਲ ਨਿਕਲੇਗਾ ਕੋਈ?
ਤੁਹਾਡਾ ਜੇ ਅਸੀਂ ਰੋਵਾਂਗੇ ਨਹੀਂ ਤੇ ਮਾਂ ਤੇ ਕਿਸੇ ਬੱਚੇ ਨੂੰ ਰੋਣ ਤੇ ਦੁੱਧ ਮਿਲਦਾ ਹੈ, ਤੇ ਸਾਨੂੰ ਜੇ ਅਸੀਂ ਨਹੀਂ ਉਹ ਕੁਛ ਖਾਵਾਂਗੇ ਤੇ ਇਹ ਤਾਂ ਚੱਲੀ ਜਾਂਦਾ। ਸਾਨੂੰ ਕਈ ਸਾਲਾਂ ਤੋਂ ਇਹ ਲਾਰੇ ਲਾ ਰਹੇ ਨੇ ਕਿ ਵੀ ਇਹ ਹੋ ਗਿਆ, ਹੋ ਗਿਆ, ਹੋ ਗਿਆ, ਲੇਕਿਨ ਅੱਜ ਤੱਕ ਨਹੀਂ ਹੋਇਆ। ਹੁਣ ਤਾਂ ਐਨਜੀਟੀ ਦੇ ਵਿੱਚੋਂ ਇਹਨਾਂ ਨੂੰ ਚੰਗਾ ਫਟਕਾਰ ਪੈ ਗਈ।